ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ, ਦੋ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਜੀ, ਠੀਕ ਹੈ।
ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਹੂੰ ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ, ਇਧਰ ਭਦੌੜ ਆ, ਇਧਰ ਭਾਈ ਰੂਪਾ।
ਹੂੰ ਠੀਕ ਹੈ।
ਭਾਈ ਰੂਪੇ ਵਾਲੀ ਸੜਕ ਦੇ ਉੱਤੇ ਘਰ ਆਪਣਾ।
ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਸੌ ਚਾਲੀ ਜੀ, ਚੁਰੰਜਾ ਇੱਕ ਸੌ ਅਠਾਨਵੇਂ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਤੇ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਆ ਭਰਾ?
ਬਸ ਸੂਈ ਨੂੰ ਤਾਂ ਇਹਨੂੰ ਐ ਮੰਨ ਲਓ ਜੀ ਪੰਜ ਵਜੇ ਸੂਈ ਆ, ਬਸ ਅੱਧਾ ਘੰਟਾ ਜੇਰ ਪਈ ਨੂੰ ਹੋਇਆ, ਜੇਰ ਪਈ।
ਠੀਕ ਆ। ਜੇ ਰਾਹ ਪਈ ਆ ਬੱਠਲ ਚ ਕੰਪਲੀਟ ਆ।
ਹਾਂ,
ਬੱਚਾ ਕੀ ਦੇਤਾ?
ਬੱਸੀ ਹੈ ਡਾਕਟਰ ਸਾਹਿਬ।
ਬੱਚੀ ਬੜੀ ਚੰਗੀ ਆ ਨਾ।
ਹਾਂਜੀ ਹਾਂਜੀ, ਬੱਸੀ ਬਹੁਤ ਚੰਗੀ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ। ਬੱਚੀ ਦੀ ਕੁਆਲਿਟੀ ਦੇਖੋ, ਬੱਚੀ ਇੱਕ ਨੰਬਰ ਆ। ਫੇਸ, ਨਾਸਾਂ ਨੂਸਾਂ ਗੁਲਾਬੀ, ਪ੍ਰਿੰਟ ਪ੍ਰਿੰਟ ਬੜਾ ਚੰਗਾ ਕਰਮ ਵਾਲੀ ਦਾ। ਕੱਦ ਹੀ ਬਹੁਤ ਆ ਬੱਚੀ ਦਾ ਯਾਰ ਹਨਾ।
ਹਾਂਜੀ ਹਾਂਜੀ, ਦੇਖ ਡਾਕਟਰ ਸਾਹਿਬ, ਗੁਲਾਬੀ ਨਾਸਾਂ, ਗੁਲਾ ਹਾਂ ਗੁਲਾਬੀ ਥਣ ਜੀ।
ਹਾਂ, ਬਰੀਡ ਵਾਲੀ ਬੱਚੀ ਦਿੱਤੀ ਆ ਕਰਮ ਵਾਲੀ ਨੇ। ਹੂੰ ਕਿਉਂ ਬੱਚੀ ਨੇ ਬਈ ਨਾਲ ਹੀ ਤਿਆਰ ਹੋ ਜਾਣਾ ਹੁੰਦਾਗਾ।
ਹਾਂ,
ਤੇ ਵੈੜ ਵੀ ਖੈਰ ਚੰਗੀ ਆ। ਲੇਵਾ ਦੇਖੋ ਪੰਡ ਵਾਲਾ ਲੱਗਿਆ। ਕਿੰਨਾ ਬੋਲਾ ਬਾਈ ਨੇ ਕੱਢਿਆ ਫਿਰ?
ਉਹ ਡਾਕਟਰ ਸਾਹਿਬ ਬੱਚਾ ਚੰਗਾ ਕੇ ਆਪਾਂ ਪੰਜ ਛੇ ਕਿਲੋ ਕੱਢਿਆ ਜੀ ਹੁਣੀ।
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਜੀ ਪਿਛਲੇ ਸੂਏ ਦਾ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਛੱਬੀ ਸਤਾਈ ਕਿਲੋ ਚਵਾਇਆ ਵਾ ਬੈੜ।
ਹੂੰ ਅਡਰ ਬੜਾ ਕਮਾਲ ਆ ਹਨਾ, ਬਹੁਤ ਸੋਹਣਾ ਅਡਰ, ਪੰਡ ਵਾਲਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ।
ਹਾਂਜੀ,
ਚਵਾਈ ਕਿਵੇਂ ਆ?
ਚਵਾਈ ਇੱਕ ਨੰਬਰ ਆ ਡਾਕਟਰ ਸਾਹਿਬ।
ਇੱਕ ਨੰਬਰ। ਮਗਰ ਮੂਹਰਲਾ ਲੇਵਾ ਇੱਥੋਂ ਕੈਮਰਾ ਮਾਰਦੇ ਨਾ ਸਾਹਮਣੇ, ਉਹਨਾਂ ਪੱਟ ਤੋਂ ਅੱਗੇ ਉਹਨਾਂ ਪਿੱਛੇ ਨੂੰ ਆ ਬਈ। ਤੇ ਮੂਹਰੋਂ ਲੇਵਾ ਚੈੱਕ ਕਰ ਲਓ ਕਮਾਲ ਦਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਚਵਾਈ ਬਾਈ ਕਹਿੰਦਾ ਇੱਕ ਨੰਬਰ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਸਾਰੀਆਂ ਗੱਲਾਂ ਓਕੇ ਆ। ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਬੱਚਾ ਮਗਰ ਬੱਚੀ ਆ। ਲੇਵਾ ਕਮਾਲ ਦਾ, ਪੂਰਾ ਪੰਡ ਵਾਲਾ ਲੇਵਾ, ਕੱਦ ਚੰਗਾ, ਪ੍ਰਿੰਟ ਬਹੁਤ ਚੰਗਾ, ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ ਬਾਈ। ਲੈ ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬੈੜ ਦੇ ਵਿੱਚ, ਸੂਈ ਸਵਾਈ ਆ ਕਰਮ ਵਾਲੀ। ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਇੱਕ ਨੰਬਰ ਆ ਬਾਈ। ਕੀ ਮੁੱਲ ਆ ਬਾਈ ਜਾਇਜ਼?
ਮੁੱਲ ਫੋਨ ਤੇ ਹੂ ਡਾਕਟਰ ਸਾਹਿਬ, ਹੂ ਜਾਏ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊਗਾ, ਹੋਊਗਾ ਫੋਨ ਤੇ ਬਾਈ। ਤੇ ਲੇਵਾ ਦੇਖੋ, ਕੁਆਲਿਟੀ ਇੱਕ ਨੰਬਰ ਆ, ਸੂਈ ਸਵਾਈ ਆ ਕਰਮ ਵਾਲੀ। ਥਣ ਬੜਾ ਚੰਗਾ ਲੱਗਿਆ ਕਰਮ ਵਾਲੀ ਦੀ।
ਬਾਹਲਾ ਅਡਰ ਉਡਰ ਚੰਗਾ ਡਾਕਟਰ ਸਾਹਿਬ ਬੈਠ ਦਾ।
ਹੂੰ ਠੰਡੀ ਠੁੰਡੀ ਫੁੱਲ ਆ ਹੈ।
ਹਾਂ,
ਹੂੰ ਲੇਵਾ ਮਗਰ ਮੂਹਰਲਾ ਗਾ, ਇਧਰੋਂ ਵੀ ਲੇਵਾ ਚੈੱਕ ਕਰਵਾ ਦਿੰਦੇ ਆ। ਲੈ ਦੋਨੇ ਤਿੰਨੇ ਪਾਸੋਂ ਲੇਵਾ ਇੱਕੋ ਜਿਹਾ। ਲੈ ਪੀੜੀ ਦੇ ਪਾਵੇ ਵਰਗੇ ਥਣ, ਪੂਰੀ ਵਿੱਥੀ ਦੇ ਥਣ, ਚੰਗੇ ਦੁੱਧ ਵਾਲੀ ਆ, ਭਾਂਡਾ ਦੱਸਦਾ ਬਾਈ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਜਿਹੜੀਆਂ ਮਾਰ ਕੇ ਦਿਖਾਵਾਂਗੇ। ਮਾਰ ਦੇ ਬਾਈ ਧਾਰਾਂ ਕੋਈ ਨੀ।
ਆਈ ਚੈੱਕ ਕਰੋ ਬਾਈ, ਚਵਾਈ ਬਾਹਲੀ ਚੰਗੀ ਆ ਨਾ ਬਾਈ, ਮੋਟਾ ਮੋਟਾ ਚੋਣ ਵਾਲਾ ਜਮਾ ਬੌਲਾ ਹੈਗਾ ਬਾਈ।
ਚਵਾਈ ਇੱਕ ਨੰਬਰ ਆ ਡਾਕਟਰ ਸਾਹਿਬ ਜਮਾ,
ਕਿਆ ਬਾਤ ਆ।
ਖੱਟਾ ਖੱਟਾ ਬੋਲਾ ਜਮਾ।
ਹਾਂ, ਬਾਹਲਾ ਚੰਗਾ ਚੋਣ ਲੱਗਿਆ ਕਰਮ ਵਾਲੀ ਨੂੰ ਲੈ। ਕਿਆ ਬਾਤ ਆ ਬਾਈ, ਜਮਾ ਹੀ ਬੌਲਾ ਮਾਰਦੀ ਆ ਨਾ ਜੇ।
ਹੂੰ ਹੂੰ
ਹੂੰ ਲੈ ਇੱਕ ਨੰਬਰ ਚਵਾਈ ਆ, ਮੋਟਾ ਮੋਟਾ ਚੋਣ ਆ। ਲੈ ਪਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ। ਕਿਆ ਬਾਤ ਆ। ਬਰੀਡ ਇੱਕ ਨੰਬਰ, ਲੇਵਾ ਇੱਕ ਨੰਬਰ, ਸੂਈ ਸਵਾਈ ਚਵਾਈ ਇੱਕ ਨੰਬਰ, ਬੱਚਾ ਮਗਰ ਬੱਚੀ, ਸਾਰੀਆਂ ਗੱਲਾਂ ਓਕੇ ਆ। ਮੁੱਲ ਫੋਨ ਤੇ ਹੋ ਜੂ ਬਾਈ।
ਚਵਾਈ ਦੇਖ ਡਾਕਟਰ, ਚਵਾਈ ਬੈਠ ਦੀ ਤੂੰ।
ਹਾਂ, ਚਵਾਈ ਤਾਂ ਬਾਹਲੀ ਚੰਗੀ ਆ ਯਾਰ।
ਹੂੰ
ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖੋ, ਬੌਲਾ ਜਾਂਦਾ ਬਾਈ। ਕਿਆ ਬਾਤ ਆ। ਬਾਕੀ ਥਣ ਬਾਹਲਾ ਚੰਗਾ ਲੱਗਿਆ ਕਰਮ ਵਾਲੀ ਨੂੰ। ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੇ। ਮੁੱਲ ਮੈਂ ਕਿਹਾ ਫੋਨ ਤੇ ਹੋ ਜੈ ਜੀ ਹੋ।
ਹਾਂ, ਮੁੱਲ ਫੋਨ ਤੇ ਹੋਈ ਹੋ ਜਾਏ।
ਠੀਕ ਆ ਬਾਈ।
ਆ ਬੈੜ ਨੂੰ ਹਜੇ ਡਾਕਟਰ ਸੂਈ ਨੂੰ ਹੋਇਆ ਥੋੜਾ ਟਾਈਮ, ਜੇਰ ਹੋਣੀ ਪਈ ਆ, ਕੋਈ ਕੱਖ ਨਹੀਂ ਚੱਕੀ ਬੈੜ ਨੇ ਹਜੇ, ਆਥਣ ਨੂੰ ਹੋਰ ਹੀ ਕੁਛ ਹੋ ਜਾਣਾ।
ਹੂੰ ਸਹੀ ਗੱਲ ਆ ਬਾਈ। ਹੂੰ ਇੱਕ ਨੰਬਰ ਲੇਵਾ, ਥਣ ਬਹੁਤ ਚੰਗਾ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੂਜਾ ਸੂਆ ਸੂੰਦੀ ਆ ਡਾਕਟਰ ਸਾਹਿਬ ਬੈੜ, ਦਿਨ ਬਸ ਇੱਕ ਦੋ ਹੀ ਕੱਢੂਗੀ।
ਕਿੰਨੇ ਦਿਨ ਲਊ ਜੀ? ਇੱਕ ਤੋਂ ਦੋ ਦਿਨਾਂ ਦੀ ਕੱਚੀ, ਦੂਜਾ ਸੂਆ ਬਾਈ।
ਹਾਂ, ਬੈੜ ਦੀ ਬਣਤਰ ਦੇਖੋ, ਸੀਲ ਠੰਡੀ ਥਣਾਂ ਦੀ ਦੇਖ ਤੂੰ।
ਹੂੰ ਲੇਵਾ ਦੇਖ ਬਾਈ ਹਨਾ, ਡਿਜ਼ਾਈਨ ਚੈੱਕ ਕਰ ਲੇਵੇ ਦਾ।
ਹਾਂ ਲੈ, ਹਾਂ ਥਣ ਥੁਣ ਦੇਖ ਬੈੜ ਦਾ ਜਮਾ,
ਕਿਆ ਬਾਤ ਆ, ਪੂਰਾ ਪੰਡ ਵਾਲਾ ਲੇਵਾ, ਕੱਲਾ ਕੱਲਾ ਥਣ, ਪੂਰੀ ਵਿੱਚ ਤੇ ਥਣ ਮੁੱਠੀ ਵਾਲਾ ਥਣ। ਫੀਟਿੰਗ ਚੈੱਕ ਕਰੋ ਲੇਵੇ ਦੀ ਇੱਕ ਨੰਬਰ।
ਸੀਲ ਠੰਡੀ ਬੈੜ ਐਨੀ ਆ ਜਣੇ ਦੀ, ਲੈ ਐਂ ਬੈਠਾ ਰਿਹਾ, ਐਂ ਨਹੀਂ ਵੀ ਕੋਈ ਹਿੱਲ ਚੱਲ ਕਰ ਜੇ।
ਇਧਰੋਂ ਵੀ ਲੇਵਾ ਚੈੱਕ ਕਰ ਲਓ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਲੈ ਠੰਡੀ ਐ ਨਹੀਂ ਕਾ, ਚਾਹੇ ਐਂ ਬਹਿ ਜਾ, ਗੱਬਣ ਥੱਲੇ ਬਹਿ ਗਿਆ ਬਾਈ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਚੌੜੀ ਚੂੜੀ ਦੇਖ ਪਿੱਛੇ ਤੋਂ ਕਿ ਨਹੀਂ ਬਾਈ, ਲੇਵਾ ਤੇ ਥਣ ਬਾਹਲਾ ਕਮਾਲ ਦਾ ਬਾਈ।
ਕੱਦ ਕਾਠ ਲਮਾਈ ਬੈੜ ਦੀ,
ਹੂੰ ਕਿਆ ਬਾਤ ਆ ਬਾਈ, ਫੇਸ ਦੀ ਬਿਊਟੀ ਤੇ ਲੰਮੀ ਲੰਮੀ ਕੱਦ, ਲੇਵਾ ਕਮਾਲ ਆ ਬਾਈ। ਬਸ ਕੱਚੀ ਵੀ ਕੋਈ ਬਾਹਲੇ ਦਿਨਾਂ ਦੀ ਨਹੀਂ, ਆਹੀ ਦੋ ਤਿੰਨ ਦਿਨ ਲੈਣੇ ਆ ਬਸ।
ਬਸ ਡੰਗ ਦਿਹਾੜੀ ਲਊ ਡਾਕਟਰ ਸਾਹਿਬ।
ਸਹੀ ਆ ਬਾਈ। ਹੂੰ ਤੇ ਸੂੰਦੀ ਸੂੰਦੀ ਨੇ ਦੁੱਧ ਦੁੱਗਣਾ ਲੇਵਾ ਤਿਆਰ ਕਰ ਲੈਣਾ। ਤੋਰਾ ਦੇਖੋ, ਤੋਰਾ ਹੀ ਦੱਸਦਾ ਬੈੜ ਤਿਆਰੀ ਹੋਰ ਬਹੁਤ ਕਰੂਗੀ ਹਜੇ ਕਿ ਨਹੀਂ ਬਾਈ। ਢਿੱਲਾਂ ਢੁੱਲਾਂ ਪਈਆਂ, ਹਾਂ ਸਾਰੀਆਂ ਬਲ ਢਿੱਲਾਂ ਕੱਢੋ।
ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ ਡਾਕਟਰ ਸਾਹਿਬ ਬੈੜ ਦੇ। ਸੀਲ ਠੰਡੀ ਤਾਂ ਇੰਨੀ ਕੁ ਆ ਜੀ, ਵਿਚਾਲੇ ਬਹਿ ਜਾਓ ਵਿਹੜੇ ਦੇ, ਚਾਹੇ ਐ ਨਹੀਂ ਵੀ ਬੈੜ ਕੋਈ ਵੀ ਹਿੱਲ ਚੱਲ ਕਰ ਜੇ, ਆਪਣੀ ਗਾਰੰਟੀ ਹੋ।
ਠੀਕ ਆ, ਓਕੇ ਬਾਈ, ਠੀਕ ਆ। ਤੇ ਮੁੱਲ ਫੋਨ ਤੇ ਹੋ ਜੂ, ਜੈ ਜੀ ਹੋ।
ਹਾਂ, ਮੁੱਲ ਫੋਨ ਤੇ ਹੋਊ ਡਾਕਟਰ ਸਾਹਿਬ। ਲੈ
ਲੈ ਵਿਹੜੇ ਦੇ ਵਿਚਾਲੇ ਖੜਾਰੀ, ਜਿਵੇਂ ਮਰਜੀ ਜਿੱਧਰ ਦੀ ਮਰਜੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਹਿੱਲਣਾ ਤਾਂ ਹੈ ਹੀ ਨਹੀਂ ਕਹਿੰਦੇ ਬਈ।
ਨਾ ਨਾ ਨਾ,
ਲੇਵਾ ਦੇ ਥਣ ਦੇਖ ਬਈ, ਮੈਂ ਕਹਿੰਦਾ ਪੂਰਾ ਐ ਇੱਕ ਨੰਬਰ ਥਣ ਲੱਗਿਆ। ਲੈ ਹੂੰ ਮੋਟਾ ਮੋਟਾ ਮੁੱਠੀ ਵਾਲਾ ਥਣ ਆ, ਕੋਈ ਐ ਨਹੀਂ ਵੀ ਚੁਲਕ ਚੁਲਕ ਜਿਹੜਾ ਥਣ ਹੋਊ ਕਿ ਨਹੀਂ।
ਐ ਪਏ ਜੀ ਗਿੱਠ ਗਿੱਠ ਤੇ ਥਣ ਜਮਾ। ਨਾ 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 ਨਾ
ਹੂੰ ਲੈ ਤੋਰਾ ਚੈੱਕ ਕਰ ਲਓ, ਇੱਕ ਨੰਬਰ। ਕਿਆ ਬਾਤ ਆ, ਬਰੀਡ ਫੁੱਲ, ਲੇਵਾ ਫੁੱਲ ਤੇ ਪਿੱਛੇ ਤੋਂ ਚੌੜੀ ਪਲੀ ਪੁਲੀ ਵੀ ਫੁੱਲ ਆ ਬਾਈ।
ਨਾ ਗਰਮੀ ਮੰਨੇ ਡਾਕਟਰ ਸਾਹਿਬ ਬਾਹਰ।
ਸਹੀ ਆ, ਗਰਮੀ ਵੀ ਘੱਟ ਹੀ ਮੰਨੂਗੀ, ਫੈਂਟ ਫੂੰਡ ਚੰਗੀ ਆਊਗੀ ਕਰਮ ਵਾਲੀ ਦੀ।
ਨਾ ਨਾ, ਗਰਮੀ ਨਹੀਂ ਬਣਾਉਂਦੀ ਜਮੀ ਇਹ।
ਬਾਕੀ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ, ਕਰਦਾ ਬਾਈ ਫੋਨ ਤੇ ਹੁੰਦਾ।
ਇਹ ਲੰਮੀ ਲੰਮੀ ਬੈੜ ਦਿਖਾ ਦਿਓ, ਪੱਧਰ ਉੱਤੋਂ ਸਿੱਧੀ ਜਮਾ ਹੈ।
ਕਈ ਵਾਰੀ ਭਰਾ ਕਹਿੰਦਾ ਵੇਚਣ ਵਾਲੇ ਭਰਾ ਲੈ ਜਾਂਦੇ ਆ।
ਹਾਂ ਦੇਖੋ ਢਿੱਲਾਂ ਢੁੱਲਾਂ ਦੇਖੋ, ਹਜੇ ਹਜੇ ਹੋਰ ਹੀ ਕੁਛ ਕਰਨਾ ਬੈੜ ਨੇ।
ਹੂੰ ਲੈ ਸਹੀ ਆ।
ਲੈ ਹਾਂ
ਹੂੰ ਬਹੁਤ ਬਰੀਕੀ ਜਿਹਾ ਯਾਰ, ਬੈੜ ਢਿੱਲ ਬਹੁਤ ਪਈ ਆ। ਕੱਦ ਵੀ ਇੱਕ ਨੰਬਰ, ਪਲੀ ਵੀ ਫੁੱਲ।
ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਜੀ?
ਇਹ ਦੂਜਾ ਸੂਏ ਸੂੰਦੀ ਆ ਡਾਕਟਰ ਸਾਹਿਬ ਬੈੜ।
ਇਹ ਕਿੰਨੇ ਦਿਨ ਲਊ ਜੀ?
ਇਹ ਲੈ ਜੂ ਜੀ ਇਹ ਦੋ ਤੋਂ ਚਾਰ ਦਿਨ ਜੀ।
ਦੋ ਤੋਂ ਚਾਰ ਦਿਨਾਂ ਦੀ ਕੱਚੀ।
ਹਾਂ,
ਕਿਹੜਾ ਸੂਆ ਵੀਰੇ? ਦੂਜਾ ਹੀ ਆ ਹਨਾ?
ਦੂਜਾ ਸੂਆ ਡਾਕਟਰ ਸਾਹਿਬ।
ਠੀਕ ਆ ਬਾਈ। ਢਿੱਲਾਂ ਬਹੁਤ ਪਈਆਂ ਯਾਰ ਹਜੇ ਨਾ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੋਹਣਾ।
ਹਾਂਜੀ ਹਾਂਜੀ, ਹਜੇ ਤਾਂ ਹੀ ਤਾਂ ਦੋ ਕੱਢੂਗੀ ਨਾ ਦੋ ਚਾਰ ਦਿਨ ਬੈੜ ਹਜੇ।
ਕੱਚੀ ਆ ਹਜੇ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਜਿਵੇਂ ਮਰਜ਼ੀ ਹੱਥ ਫੇਰੀ ਚੱਲਣ।
ਸੀਲ ਠੰਡੀ ਇੰਨੀ ਗੱਲ ਹੈ, ਜਿਵੇਂ ਮਰਜੀ ਹੱਥ ਫੇਰੀ ਕਰੀ ਚੱਲ, ਐ ਵਾਸਤਾ ਵੀ ਨਹੀਂ ਕੋਈ ਲੈ।
ਹੂੰ ਕਹਿਣਾ ਕੁਛ ਨਹੀਂ ਹਨਾ। ਥਾਣੀ ਬੜਾ ਕਮਾਲ ਦਾ ਲੱਗਿਆ, ਨੇੜੇ ਤੋਂ ਚੈੱਕ ਕਰੋ ਲੈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਨਾ ਨਾ ਨਾ, ਲੈ ਐ ਬਹਿ ਜਾ ਲੈ ਚਾਹੇ।
ਗੱਭਣ ਥੱਲੇ ਬਹਿ ਗਿਆ ਲੈ ਬਾਈ, ਕਿਆ ਬਾਤ ਆ। ਮਗਰੋਂ ਲੇਵਾ ਚੈੱਕ ਕਰਵਾਨੇ, ਕੱਚੀ ਆ ਬਸ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਜਿੱਦੇ ਤਿਆਰ ਹੋ ਗਈ ਬੈੜ ਦੱਸੋਗੀ।
ਹਾਂਜੀ, ਕੱਚੀ ਕੱਚੀ ਜ਼ਰੂਰ ਆ ਜੀ। ਪੰਜ ਦਿਨ ਲੈ ਜੇ, ਚਾਰ ਲੈ ਜੇ।
ਬਿਊਟੀ ਚੈੱਕ ਕਰ। ਹੂੰ ਫੇਸ ਦੀ ਬਿਊਟੀ, ਨਾਸਾਂ ਨੂਸਾਂ ਗੁਲਾਬੀ, ਬਰੀਡ, ਕੱਦ ਇੱਕ ਨੰਬਰ ਤੇ ਲੇਵੇ ਦੀ ਜਿਹੜੀ ਤਿਆਰੀ ਆ ਇੱਕ ਨੰਬਰ ਆ ਬਈ। ਲੈ ਨਾੜਾਂ ਨੂੜਾਂ ਫੁੱਲ ਚੰਗੀਆਂ ਕਿ ਨਹੀਂ ਜੀ?
ਹਾਂਜੀ ਹਾਂਜੀ ਡਾਕਟਰ ਸਾਹਿਬ,
ਹਾਂ, ਬਾਕੀ ਤੋਰਾ ਚੈੱਕ ਕਰ ਲਓ, ਐ ਚੌੜੀ ਹੋ ਹੋ ਤੁਰਦੀ ਆ ਕਰਮ ਵਾਲੀ, ਬਣੂਗੀ ਬਹੁਤ ਬਈ। ਕੱਚੀ ਕੱਚੀ ਅੰਦਾਜ਼ਾ ਉਸ ਹਿਸਾਬ ਨਾਲ ਲਾ ਲਓ।
ਐਂ ਤਾਂ ਹੈ ਹੀ ਨਹੀਂ, ਚਾਹੇ ਵਿਹੜੇ ਦੇ ਵਿਚਾਲੇ ਬਹਿ ਜਾ ਡਾਕਟਰ ਸਾਹਿਬ ਬੈਠ।
ਹੂੰ ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਲੈ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਨਾ ਨਾ ਨਾ, ਲੈ ਲੈ ਲੈ।
ਵਿਹੜੇ ਦੇ ਵਿਚਾਲੇ ਖੜਾਰੀ ਬਾਈ ਨੇ ਲੈ, ਜਿਵੇਂ ਮਰਜ਼ੀ ਗੱਭਣ ਥੱਲੇ ਬੈਠਾ ਰਹੇ, ਕੋਈ ਚੱਕਰ ਹੀ ਨਹੀਂਗਾ। ਤੇ ਮੁੱਲ ਜਾਇਜ਼ ਹੋਊ ਬਾਈ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊਗਾ।
ਹਾਂ, ਮੁੱਲ ਜਾਇਜ਼ ਹੋਊ ਜੀ, ਹੂ ਹੂ।
ਕੱਚੀ ਦੇ ਹਿਸਾਬ ਨਾਲ ਮੁੱਲ ਹੋਰ ਵੀ ਜਾਇਜ਼ ਹੋਊਗਾ ਕਿ ਨਹੀਂ ਬਾਈ?
ਹਾਂਜੀ ਹਾਂਜੀ,
ਹੂੰ ਅਰ ਬੈੜ ਜਿੱਦੇ ਤਿਆਰ ਹੋ ਗਈ ਦੱਸੋ, ਜਿਹੜੇ ਹਿਸਾਬ ਨਾਲ ਲੇਬਰ ਦੀ ਤਿਆਰੀ ਹੈ ਨਾ ਹੁਣੇ ਤੋਂ, ਬਹੁਤ ਸੋਹਣਾ ਆਰਡਰ ਤਿਆਰ ਕਰਕੇ ਨਾ ਫੇਰ ਸੋਹਣਾ ਕਰਨਾ। ਅੱਗੇ ਬਾਈ ਲਾਸਟ ਚਾਰ ਨੰਬਰ, ਕਿਹੜਾ ਸੂਆ ਸੂਈ ਹੈ ਜੀ?
ਇਹ ਵੀ ਦੂਜਾ ਸੂਆ ਸੂਈ ਆ ਬੱਸੀ ਡਾਕਟਰ ਸਾਹਿਬ।
ਕਦੋਂ ਸੂਈ ਹੈ ਬਾਈ ਇਹ?
ਇਹਨੂੰ ਇਹ ਕੱਲ ਸੂਈ ਹੈ ਜੀ, ਬੱਸਾ ਆਈ ਇਹਦੇ ਮਗਰ।
ਬੱਚਾ ਕੀ ਦੇਤਾ? ਬੱਚਾ ਬਾਈ ਮਗਰ ਬੱਚਾ ਗਾ।
ਹਾਂ, ਆ ਨਾੜਗਾ ਨੂੜਗਾ ਦਿਖਾ ਦਿਓ ਜੀ, ਜਮਾ ਐ ਪਿਆ ਕੱਚਾ।
ਠੀਕ। ਹੂੰ ਠੀਕ ਆ।
ਹਾਂ, ਕੱਲ ਦੀ ਸੂਈ ਆ।
ਨਾੜੂਆ ਨਾਲ ਹੀ ਆ ਬਾਈ ਕਹਿੰਦਾ, ਲੈ ਜਮਾ ਤਾਜ਼ਾ ਨਾੜੂਆ ਹਨਾ।
ਲੈ ਲੈ। ਹਾਂ,
ਹੂੰ ਤੇ ਕਿੰਨਾ ਕੁ ਫਿਰ ਬੋਲਾ ਬੋਲਾ ਕੱਢਿਆ ਇਹਦੇ ਥੱਲੋਂ ਜੀ?
ਬੋਲਾ ਸਵੇਰੇ ਕੱਢਿਆ ਡਾਕਟਰ ਸਾਹਿਬ ਆਪਾਂ ਪੰਜ ਛੇ ਕਿਲੋ ਬੈਠ ਥੱਲੋਂ।
ਓਕੇ ਬਾਈ, ਕਿੰਨਾ ਦੁੱਧ ਦੇ ਦੂ ਐਸਟੀਮੇਟ?
ਹਾਂਜੀ, ਦੁੱਧ ਡਾਕਟਰ ਸਾਹਿਬ ਬੈਠ ਨੂੰ ਪੰਦਰਾਂ ਸੋਲਾਂ ਕਿਲੋ ਕੱਢਣਾ ਚਾਹੀਦਾ।
ਥਣ ਬੜਾ ਕਮਾਲ ਦਾ ਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਬਰੀਡ ਇੱਕ ਨੰਬਰ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਬਰੀਕ ਜੀ ਆ ਨਾ ਬੈੜ।
ਹਾਂਜੀ ਹਾਂਜੀ ਹਾਂਜੀ, ਬਾਹਲੀਆਂ ਬਰੀਕੀਆਂ ਚ
ਫੇਸ ਦਿਖਾ ਦੇ ਬਾਈ, ਫੇਸ ਦੀ ਬਿਊਟੀ ਵੀ ਲੈ ਕਮਾਲ ਦੀ ਹੈ, ਬੋਦੀ ਬਾਦੀ ਪੂਰੀ ਚੰਗੀ ਆ।
ਤੋਰਾ ਤਾਰਾ ਬਹੁਤ ਚੰਗਾ ਬੈਠਦਾ।
ਖੋਲ ਦੇ ਬਾਈ, ਤੋਰ ਦੇ। ਹੂੰ ਆਰਡਰ ਕਮਾਲ, ਥਣ ਇੱਕ ਨੰਬਰ, ਸੂਈ ਸਵਾਈ, ਬੱਚਾ ਮਗਰ ਬੱਚਾ ਤੇ ਫੇਸ ਦੀ ਬਿਊਟੀ ਕਮਾਲ। ਲੈ ਥਣ ਹੀ ਬੜਾ ਚੰਗਾ ਲੱਗਿਆ ਕਰਮਾਂ ਨੂੰ, ਬਾਕੀ ਬਰੀਕ ਜੀ ਵਾਹਵਾ ਗਈ। ਲੈ ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ, ਲੇਵਾ ਕਮਾਲ ਆ। ਮੁੱਲ ਫੋਨ ਤੇ ਕਰ ਲਓਗੇ ਜੀ?
ਹਾਂ, ਮੁੱਲ ਫੋਨ ਤੇ ਹੋ ਜੀ, ਹੋ ਜਾ ਹੋ ਜਾਏ।
ਜਾਇਜ਼ ਹੀ ਹੋ? ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਰੱਖਾਂਗੇ, ਹੋਣਾ ਫੋਨ ਤੇ ਆ ਬਾਈ। ਥਣ ਥੁਣ ਬਹੁਤ ਚੰਗਾ ਲੱਗਿਆ ਕਰਮਾਂ ਜੀ।
ਹਾਂਜੀ,
ਲੈ ਇਧਰੋਂ ਚੈੱਕ ਕਰ ਲਓ ਥਣ, ਇੱਕ ਨੰਬਰ ਥਣ, ਪੂਰੀ ਵਿੱਥੀ ਦੇ ਥਣ, ਬਾਕੀ ਕੋਈ ਚੱਕਰ ਨਹੀਂ ਬਈ, ਧਾਰਾਂ ਮਾਰ ਕੇ ਰਖਾ।